ਦੇ ਬੰਨ ਦੇ ਉੱਪਰ ਖੜੇ ਆ ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਦਿਖਾਉਣ ਕਿ ਆਹ ਬੰਨ ਸਾਰਾ ਜਿਹੜੀ ਇਹ ਰੋਡ ਆ ਸਾਰੀ ਟੁੱਟ ਚੁੱਕੀ ਆ ਔਰ ਇੱਥੋਂ ਵੀ ਜਿਹੜਾ ਹੈ ਕਿ ਬੰਨ ਟੁੱਟਣ ਕਿਨਾਰੇ ਸੀਗਾ।
ਬਰਾੜ।
ਪਰ ਮੈਂ ਧੰਨਵਾਦ ਕਰਦਾ ਸਾਡੇ ਕੈਪਟਨ ਸੁਖਪ੍ਰੀਤ ਜੀ ਦਾ ਔਰ ਇਹਨਾਂ ਦੇ ਸਾਰੇ ਜਵਾਨਾਂ ਦਾ ਔਰ ਸਾਰੀ ਇਹ ਇਲਾਕੇ ਦੀ ਸਮੁੱਚੀ ਸੰਗਤ ਜਿਹੜੀ ਰਾਤ ਨੂੰ ਡਟ ਕੇ ਇੱਥੇ ਪਹਿਰਾ ਦੇ ਰਹੀ ਹੈ। ਔਰ ਸਾਰਾ ਇਲਾਕਾ ਜਿਹੜਾ ਹੈ ਉਹ ਇੱਕ ਵਾਰ ਮਨ ਉਹਨਾਂ ਦਾ ਡੋਲ ਗਿਆ ਸੀਗਾ ਕਿ ਪਤਾ ਨਹੀਂ ਕੀ ਹੋਊਗਾ, ਕਿ ਕਿੰਨਾ ਕੁ ਭਾਰੀ ਨੁਕਸਾਨ ਹੋਊਗਾ। ਔਰ ਇੱਥੇ ਜਦੋਂ ਤੋਂ ਆਰਮੀ ਆਈ ਹੈ, ਸਾਡੇ ਫੌਜੀ ਜਵਾਨ ਆਇਆ, ਮੈਂ ਇਹ ਗੱਲ ਕਹਿਣਾ ਕਿ ਹਮੇਸ਼ਾ ਜੇ ਦੇਸ਼ ਨੂੰ ਬਚਾਇਆ ਤਾਂ ਇਹਨਾਂ ਨੇ ਬਚਾਇਆ। ਜੇ ਅਸੀਂ ਸੁੱਖ ਦੀ ਨੀਂਦ ਸੌਂਦੇ ਆ ਤੇ ਇਹਨਾਂ ਕਰਕੇ ਸੌਂਦੇ ਆ, ਕਿਉਂਕਿ ਅੱਗੇ ਬਾਰਡਰਾਂ ਤੇ ਫੌਜ ਦੇਖਦੇ ਸੀ, ਬਾਰਡਰਾਂ ਤੇ ਵੀ ਫੌਜ ਸੀ ਤੇ ਐਕਟਿਵ ਬੰਨਾਂ ਤੇ ਫੌਜ ਆ। ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਪ੍ਰਸ਼ਾਸਨ ਨੂੰ ਕੰਮ ਕਰਨੇ ਚਾਹੀਦੇ ਸੀ, ਜੇ ਸਿਵਲ ਪ੍ਰਸ਼ਾਸਨ ਕੰਮ ਕਰਦਾ, ਨਹਿਰਾਂ ਦੀ ਖਲਾਈ ਹੁੰਦੀ ਜਾਂ ਇਹਦਾ ਦਰਿਆ ਦਾ ਜਿਹੜਾ ਉਹ ਨਹਿਰੀਕਰਨ ਹੁੰਦਾ, ਤੇ ਅੱਜ ਆਹ ਦਿਨ ਸਾਨੂੰ ਵੇਖਣੇ ਨਾ ਪੈਂਦੇ। ਔਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਔਰ ਧੰਨਵਾਦ ਕਰਦਾ ਕੈਪਟਨ ਸੁਖਪ੍ਰੀਤ ਜੀ ਦਾ, ਇਹਨਾਂ ਦੇ ਸਾਰੇ ਜਵਾਨਾਂ ਦਾ ਕਿ ਇਹਨਾਂ ਨੇ ਜਦੋਂ ਤੋਂ ਆਏ ਨੇ। ਮੈਂ ਦਿਖਾਉਣਾ ਚਾਹੁੰਦਾ ਕਿ ਇੱਧਰ ਵੇਖੋ, ਆਹ ਸਾਰਾ ਬੰਨ ਟੁੱਟ ਚੁੱਕਾ ਸੀ।
ਮਾਰੇ ਪਿੱਛੇ
ਆ ਸਾਰੇ ਸੰਗਤ ਨੇ ਤੇ ਇਹਨਾਂ ਦੇ ਜਵਾਨਾਂ ਦੀ ਹਿੰਮਤ ਸੀ, ਕਿਉਂਕਿ ਇਹਨਾਂ ਨੇ ਆਣ ਕੇ ਇੱਕ ਹੌਸਲਾ ਦਿੱਤਾ ਔਰ ਇਹਨਾਂ ਦੇ ਹੌਸਲੇ ਦੇ ਨਾਲ ਜਿਹੜਾ ਕਿ ਸਾਰੇ ਸਾਡੇ ਸਾਥੀ ਉਹ ਇੱਥੇ ਕੰਮ ਕਰਨ ਲੱਗੇ।
ਗਾਂ ਕੇ ਵਿਖਾ ਦੇ। ਥੱਲੇ।
ਔਰ ਆ ਦਿਖਾ ਰਹੇ ਆ ਕਿ ਇੱਥੋਂ ਜਿਹੜਾ ਡਿੱਗਣ ਕਰਕੇ ਉਹ ਵੇਖੋ ਕਿ ਪਾਣੀ ਕਿੰਨੀ ਸਪੀਡ ਨਾਲ ਘੁੰਮ ਰਿਹਾ। ਔਰ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਜਾਣੇ ਵਾੜਾ ਕਾਲੀ ਰੌਂ, ਕਿਉਂਕਿ ਰਾਤ ਦਾ ਸਮਾਂ ਹੈ, ਹੁਣ ਕਰੀਬ ਚਾਰ ਵੱਜ ਚੁੱਕੇ ਆ, ਪੌਣੇ ਚਾਰ ਵੱਜ ਚੁੱਕੇ ਆ, ਰਾਤ ਦਾ ਸਮਾਂ ਹੈ। ਔਰ ਜਦੋਂ ਵੀ ਜਿਵੇਂ ਵੀ ਤੁਸੀਂ ਵੀਡੀਓ ਦੇਖਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਔਰ ਇਹਦੇ ਨਾਲ ਨਾਲ ਜਿਹੜੇ ਜਿਹੜੇ ਵੀਰ ਵੀਡੀਓ ਨੂੰ ਦੇਖਦੇ ਨੇ ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਟਰਾਲੀਆਂ ਮਿੱਟੀ ਦੀਆਂ ਜੇ ਖਾਲੀ ਗੱਟੇ ਆ ਨਾਲ ਲਿਓ, ਇੱਥੇ ਭਰ ਲਾਂਗੇ, ਤਾਂ ਕਿ ਸਵੇਰੇ ਸਾਡੇ ਕੋਲ ਆਰਮੀ ਦੇ ਜਵਾਨ ਨੇ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਬੰਨ ਨੂੰ ਜਿਹੜਾ ਬੰਨ੍ਹ ਸਕੀਏ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਹੁਣ ਕੱਲੀ ਇੱਥੇ ਇਸ ਵਕਤ ਜਿਹੜੀ ਆ ਉਹ ਫੌਜ ਦੇ ਜਵਾਨ ਨੇ, ਬਾਕੀ ਪ੍ਰਸ਼ਾਸਨ ਤਾਂ ਜਾ ਕੇ ਘਰਾਂ 'ਚ ਸੌਂ ਗਿਆ। ਔਰ ਮੈਂ ਤਾਂ ਇਹ ਗੱਲ ਕਹਿਣਾ ਕਿ ਜੇ ਜਵਾਨ ਸਾਡੇ ਤਾਇਨਾਤ ਨੇ ਬੰਨ ਦੇ ਉੱਤੇ, ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਵੇਰੇ ਇਹਨਾਂ ਦੀ ਹੌਸਲਾ ਅਫਜ਼ਾਈ ਲਈ, ਕਿਉਂਕਿ ਕੈਪਟਨ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ, ਸੁਖਪ੍ਰੀਤ ਜੀ ਨੇ, ਇਹ ਕਹਿੰਦੇ ਇੱਥੋਂ ਦੀ ਮਿੱਟੀ ਇੱਥੇ ਪਾਇਆ ਕੰਮ ਨਹੀਂ ਚੱਲਣਾਗਾ, ਸਾਨੂੰ ਮਿੱਟੀ ਹਜ਼ਾਰਾਂ ਟਰਾਲੀਆਂ ਇੱਥੇ ਹੋਰ ਲਿਆਉਣੀ ਪਊਗੀ। ਔਰ ਤੁਸੀਂ ਦੇਖਦੇ ਹੋ ਕਿ ਇੱਥੇ ਪੰਤਾਲੀ ਫੁੱਟ ਦੀ ਨੋਚ ਸੀ ਤੇ ਆਹ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਹੁਣ ਸਿਰਫ ਜਿੱਥੇ ਅਸੀਂ ਖੜੇ ਆ ਇੱਥੇ ਦੋ ਚਾਰ ਫੁੱਟ ਦਾ ਫਾਸਲਾ ਰਹਿ ਗਿਆ ਔਰ ਸਾਰਾ ਪਾਣੀ ਪਾਣੀ ਆ। ਔਰ ਜੇ ਇਹ ਜਵਾਨ ਨਾ ਆਉਂਦੇ ਤੇ ਹੋਰ ਨੂੰ ਹੋ ਸਕਦਾ ਹੈ ਕਿ ਬੰਨ ਟੁੱਟ ਜਾਂਦਾ ਤੇ ਪਾਣੀ ਮਖੂ ਤੱਕ ਪਹੁੰਚਦਾ, ਭਾਰੀ ਨੁਕਸਾਨ ਹੁੰਦਾ। ਔਰ ਇਹਨਾਂ ਨੇ ਨੁਕਸਾਨ ਤੋਂ ਬਚਾ ਲਿਆ। ਮੈਂ ਗੁਰੂ ਸਾਹਿਬ ਦਾ ਵੀ ਕੋਟਨ ਕੋਟ ਸ਼ੁਕਰਾਨਾ ਕਰਦਾ ਔਰ ਬੇਨਤੀ ਕਰਦਾ ਕਿ ਸਾਰਿਆਂ ਨੂੰ ਕਿ ਕੱਲ ਸਵੇਰੇ ਜਦੋਂ ਵੀ ਉੱਠਦੇ ਹੋ, ਉਦੋਂ ਆਪਦੇ ਪਿੰਡਾਂ 'ਚੋਂ ਦੋ ਦੋ ਟਰਾਲੀਆਂ ਮਿੱਟੀ ਦੀਆਂ ਲੈ ਕੇ, ਔਰ ਮੈਂ ਇੱਕ ਬੇਨਤੀ ਕਰਾਂਗਾ ਕਿ ਮੇਰਾ ਨੰਬਰ ਤੁਹਾਡੇ ਸਾਰਿਆਂ ਕੋਲ ਹੈਗਾ ਨੱਬੇ ਦੋ ਸੌ ਚੌਂਤੀ ਚਾਰ ਜ਼ੀਰੋ ਇੱਕ। ਜੇ ਕਿਸੇ ਪਿੰਡ ਆਪਣੇ ਕੋਲ ਮਿੱਟੀ ਹੈਗੀ ਆ, ਟਰਾਲੀਆਂ ਨਹੀਂ ਹੈਗੀਆਂ, ਅਸੀਂ ਟਰਾਲੀਆਂ ਭੇਜ ਦਿਆਂਗੇ। ਜੇ ਟਰਾਲੀਆਂ ਹੈਗੀਆਂ ਨੇ ਤੇ ਭਰਨ ਵਾਲੇ ਹੈ ਨਹੀਂਗੇ ਤੇ ਜੇਸੀਬੀ ਭੇਜ ਦਿਆਂਗੇ। ਪਰ ਕੱਲ ਜ਼ਰੂਰੀ ਜਿਹੜੀ ਇੱਥੇ ਮਿੱਟੀ ਚਾਹੀਦੀ ਹੈ ਤਾਂ ਕਿ ਇਹਨੂੰ ਜਿਹੜਾ ਬੰਨ ਨੂੰ ਬੰਨਿਆ ਜਾ ਸਕੇ। ਔਰ ਸਾਰਿਆਂ ਦਾ, ਇਹਨਾਂ ਨੌਜਵਾਨਾਂ ਦਾ, ਸਾਰੇ ਆਰਮੀ ਵਾਲੇ ਵੀਰਾਂ ਦਾ, ਸਾਰੇ ਫੌਜ ਦੇ ਜਿੰਨੇ ਵੀ ਸਾਥੀ, ਜਿਹੜੀਆਂ ਦੋਵੇਂ ਬਟਾਲੀਅਨਾਂ ਇੱਥੇ ਲੱਗੀਆਂ ਨੇ, ਇਹਨਾਂ ਨੂੰ ਮੈਂ ਦਿਲੋਂ ਸਲੂਟ ਕਰਦਾ ਕਿ ਅੱਜ ਇਹਨਾਂ ਦੀ ਬਦੌਲਤ ਬਹੁਤ ਵੱਡਾ ਨੁਕਸਾਨ ਹੋਣ ਤੋਂ ਜਿਹੜਾ ਬਚ ਗਿਆ। ਔਰ ਇਸ ਕਰਕੇ ਆਪਾਂ ਵੀ ਆਪਦੀ ਜ਼ਿੰਮੇਵਾਰੀ ਨੂੰ ਸਮਝਦੇ ਹੋਏ ਇੱਥੇ ਪਹੁੰਚ ਗਏ। ਇਹਨਾਂ ਸਾਰੇ ਸਾਥੀਆਂ ਦਾ ਤੇ ਸੰਗਤ ਦਾ, ਨਗਰ ਵਾਲਿਆਂ ਦਾ, ਇਲਾਕੇ ਵਾਲਿਆਂ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜਿਵੇਂ ਜਦੋਂ ਵੀ ਵੀਡੀਓ ਦੇਖਦੇ ਹੋ, ਇਸ ਵੀਡੀਓ ਨੂੰ ਸ਼ੇਅਰ ਕਰੋ। ਔਰ ਮੈਂ ਇਹ ਗੱਲ ਕਹਾਂਗਾ ਕਿ ਕੈਮਰਾਮੈਨ ਨੂੰ ਕਿ ਸਾਰੇ ਜਿੰਨੇ ਆਰਮੀ ਦੇ ਜਵਾਨ ਉੱਥੇ ਕੰਮ ਕਰ ਰਹੇ ਨੇ ਜਾਂ ਜਿਹੜੇ ਹੁਣ ਉੱਥੇ ਗੱਟੇ ਭਰ ਰਹੇ ਨੇ, ਉਹਨਾਂ ਬਾਰੇ ਜ਼ਰੂਰ ਦਿਖਾਓ ਤਾਂ ਕਿ ਪਤਾ ਲੱਗੇ ਕਿ ਆਰਮੀ ਨੇ ਮੋਰਚਾ ਕਿਵੇਂ ਸੰਭਾਲਿਆ ਔਰ ਤਾਂ ਕਿ ਇਸ ਮੋਰਚੇ ਕਰਕੇ ਸਾਡੀ ਜਿਹੜੀ ਉਹ ਬਚਤ ਹੋਈ ਆ। ਹੁਣ ਮਿੱਟੀ ਦੀ ਜ਼ਰੂਰਤ ਆ, ਮਿੱਟੀ ਪਿੰਡਾਂ ਚੋਂ ਵੱਧ ਤੋਂ ਵੱਧ ਵਾੜਾ ਕਾਲੀ ਰੌਂ ਮਖੂ ਦੇ ਵਿੱਚ ਪੈਂਦਾ ਔਰ ਲੋਕੇਸ਼ਨ ਜਿਹੜੀ ਆ ਉਹ ਵੀ ਅਸੀਂ ਜਿਹੜੀ ਇੱਥੋਂ ਤੁਹਾਨੂੰ ਪਾ ਦਿਆਂਗੇ ਤਾਂ ਕਿ ਇਸ ਲੋਕੇਸ਼ਨ ਤੇ ਤੁਹਾਨੂੰ ਪਹੁੰਚਣਾ ਸੌਖਾ ਹੋਵੇ। ਔਰ ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਜਿਹੜੇ ਵੀਰ ਵੀਡੀਓ ਦੇਖ ਰਹੇ ਔਰ ਜਿਨ੍ਹਾਂ ਨੇ ਇੱਥੇ ਕੰਮ ਕੀਤਾ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਧੰਨਵਾਦ ਜੀ। ਔਰ ਮੈਂ ਕਹਾਂਗਾ ਕੈਮਰਾਮੈਨ ਨੂੰ ਕਿ ਜਿਹੜਾ ਕੰਮ ਚੱਲ ਰਿਹਾ ਹੈ ਉਧਰ, ਉਹ ਸਾਰਾ ਕੰਮ ਜਿਹੜਾ ਕਿ ਉਹ ਦਿਖਾਇਆ ਜਾਵੇ।
ਆਪਾਂ ਅੱਗੇ ਜਾਣਾ। ਚਲੋ ਓਏ, ਆ ਜਾਓ ਅੱਗੇ।
ਸਤਿ ਸ਼੍ਰੀ ਅਕਾਲ ਦੋਸਤੋ। ਆਵੇ ਆ ਜਿਹੜੀ ਦੇਖੋ ਕਿ ਸਾਡੇ ਆਰਮੀ ਦੇ ਜਵਾਨ ਕਿਵੇਂ ਅੱਜ ਬੰਨ ਦੇ ਉੱਪਰ ਮੋਰਚਾ ਸੰਭਾਲਿਆ ਆ ਔਰ ਇਹਨਾਂ ਜਵਾਨਾਂ ਕਰਕੇ ਹੀ ਆਪਾਂ ਸੁੱਖ ਦੀ ਨੀਂਦ ਸੌਂਦੇ ਆ। ਅੱਜ ਅਸੀਂ ਦੇਖ ਲਓ ਕਿ ਕਿਵੇਂ ਕਿਸ ਤਰੀਕੇ ਦੇ ਨਾਲ ਇਹ ਸਾਰੇ ਕਿ ਇਹਨਾਂ ਨੂੰ ਮੇਰੇ ਨਾਲ ਘੱਟੋ ਘੱਟ ਗਿਆਰਾਂ ਵਜੇ ਦੇ ਲੱਗੇ ਨੇ। ਜਦੋਂ ਸਾਰੇ ਇਲਾਕੇ ਵਾਲੇ ਹੌਸਲਾ ਛੱਡ ਗਏ ਸੀ, ਉਦੋਂ ਤੋਂ ਮੋਰਚਾ ਸੰਭਾਲਿਆ ਔਰ ਬਾਰਡਰਾਂ ਤੇ ਵੀ ਜਵਾਨ ਔਰ ਬੰਨਾਂ ਤੇ ਵੀ ਜਵਾਨ। ਅੱਜ ਇਹਨਾਂ ਦੀ ਬਦੌਲਤ ਜਿਹੜਾ ਬਹੁਤ ਵੱਡਾ ਨੁਕਸਾਨ ਹੋਣੋਂ ਬਚਿਆ ਔਰ ਇਸੇ ਕਰਕੇ ਮੇਰੀ ਇਸ ਬੇਨਤੀ ਨੂੰ ਮਨਜ਼ੂਰ ਕਰਨਾ, ਵੱਧ ਤੋਂ ਵੱਧ ਜਿਹੜੀ ਆ ਮਿੱਟੀ ਉਹ ਇੱਥੇ ਪਹੁੰਚਾਓ, ਟਰਾਲੀਆਂ ਲੈ ਕੇ ਆਓ ਤਾਂ ਕਿ ਜਿਹੜੇ ਜਵਾਨ ਲੱਗੇ ਨੇ ਇਹ ਸਵੇਰੇ ਜਿਹੜਾ ਆਪਾਂ ਬੰਨ ਨੂੰ ਜਿਹੜਾ ਪੂਰਿਆ ਜਾਵੇ ਜਿਹੜਾ ਟੁੱਟ ਚੱਲਿਆ ਸੀਗਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਇੱਥੇ ਮਿੱਟੀ ਲੈ ਕੇ ਆਓ। ਵਾੜਾ ਕਾਲੀ ਰੌਂ ਮਖੂ ਬਲਾਕ ਦੇ ਵਿੱਚ ਆ ਬੰਨ ਦੇ ਉੱਪਰ ਮਿੱਟੀ ਪਹੁੰਚਾਉਣ ਦਾ ਕੰਮ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਕਰੋ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾੜਾ ਕਾਲੀ ਰੌਂ ਦੇ ਬੰਨ ਦੇ ਉੱਪਰ ਖੜੇ ਆ ਔਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਉਣ ਕਿ ਆਹ ਬੰਨ ਸਾਰਾ ਜਿਹੜੀ ਇਹ ਰੋਡ ਆ ਸਾਰੀ ਟੁੱਟ ਚੁੱਕੀ ਆ ਔਰ ਇੱਥੋਂ ਵੀ ਜਿਹੜਾ ਹੈ ਕਿ ਬੰਨ ਟੁੱਟਣ ਕਿਨਾਰੇ ਸੀਗਾ। ਪਰ ਮੈਂ ਧੰਨਵਾਦ ਕਰਦਾ ਸਾਡੇ ਕੈਪਟਨ ਸੁਖਪ੍ਰੀਤ ਜੀ ਦਾ ਔਰ ਇਹਨਾਂ ਦੇ ਸਾਰੇ ਜਵਾਨਾਂ ਦਾ ਔਰ ਸਾਰੀ ਇਹ ਇਲਾਕੇ ਦੀ ਸਮੁੱਚੀ ਸੰਗਤ ਜਿਹੜੀ ਰਾਤ ਨੂੰ ਡਟ ਕੇ ਇੱਥੇ ਪਹਿਰਾ ਦੇ ਰਹੀ ਹੈ ਔਰ ਸਾਰਾ ਇਲਾਕਾ ਜਿਹੜਾ ਹੈ ਉਹ ਇੱਕ ਵਾਰ ਮਨ ਉਹਨਾਂ ਦਾ ਡੋਲ ਗਿਆ ਸੀਗਾ ਕਿ ਪਤਾ ਨਹੀਂ ਕੀ ਹੋਊਗਾ, ਕਿ ਕਿੰਨਾ ਕੁ ਭਾਰੀ ਨੁਕਸਾਨ ਹੋਊਗਾ। ਔਰ ਇੱਥੇ ਜਦੋਂ ਤੋਂ ਆਰਮੀ ਆਈ ਹੈ, ਸਾਡੇ ਫੌਜੀ ਜਵਾਨ ਆਇਆ, ਮੈਂ ਇਹ ਗੱਲ ਕਹਿਣਾ ਕਿ ਹਮੇਸ਼ਾ ਜੇ ਦੇਸ਼ ਨੂੰ ਬਚਾਇਆ ਤਾਂ ਇਹਨਾਂ ਨੇ ਬਚਾਇਆ। ਜੇ ਅਸੀਂ ਸੁੱਖ ਦੀ ਨੀਂਦ ਸੌਂਦੇ ਆ ਤੇ ਇਹਨਾਂ ਕਰਕੇ ਸੌਂਦੇ ਆ, ਕਿਉਂਕਿ ਅੱਗੇ ਬਾਰਡਰਾਂ ਤੇ ਫੌਜ ਦੇਖਦੇ ਸੀ, ਬਾਰਡਰਾਂ ਤੇ ਵੀ ਫੌਜ ਸੀ ਤੇ ਐਕਟਿਵ ਬੰਨਾਂ ਤੇ ਫੌਜ ਆ। ਔਰ ਮੈਂ ਇਹ ਗੱਲ ਕਹਿਣਾ ਕਿ ਜਿਹੜਾ ਪ੍ਰਸ਼ਾਸਨ ਨੂੰ ਕੰਮ ਕਰਨੇ ਚਾਹੀਦੇ ਸੀ, ਜੇ ਸਿਵਲ ਪ੍ਰਸ਼ਾਸਨ ਕੰਮ ਕਰਦਾ, ਨਹਿਰਾਂ ਦੀ ਖਲਾਈ ਹੁੰਦੀ ਜਾਂ ਇਹਦਾ ਦਰਿਆ ਦਾ ਜਿਹੜਾ ਉਹ ਨਹਿਰੀਕਰਨ ਹੁੰਦਾ, ਤੇ ਅੱਜ ਆਹ ਦਿਨ ਸਾਨੂੰ ਵੇਖਣੇ ਨਾ ਪੈਂਦੇ। ਔਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ ਔਰ ਧੰਨਵਾਦ ਕਰਦਾ ਕੈਪਟਨ ਸੁਖਪ੍ਰੀਤ ਜੀ ਦਾ, ਇਹਨਾਂ ਦੇ ਸਾਰੇ ਜਵਾਨਾਂ ਦਾ ਕਿ ਇਹਨਾਂ ਨੇ ਜਦੋਂ ਤੋਂ ਆਏ ਨੇ। ਮੈਂ ਦਿਖਾਉਣਾ ਚਾਹੁੰਦਾ ਕਿ ਇੱਧਰ ਵੇਖੋ, ਆਹ ਸਾਰਾ ਬੰਨ ਟੁੱਟ ਚੁੱਕਾ ਸੀ। ਆ ਸਾਰੇ ਸੰਗਤ ਨੇ ਤੇ ਇਹਨਾਂ ਦੇ ਜਵਾਨਾਂ ਦੀ ਹਿੰਮਤ ਸੀ, ਕਿਉਂਕਿ ਇਹਨਾਂ ਨੇ ਆਣ ਕੇ ਇੱਕ ਹੌਸਲਾ ਦਿੱਤਾ ਔਰ ਇਹਨਾਂ ਦੇ ਹੌਸਲੇ ਦੇ ਨਾਲ ਜਿਹੜਾ ਹੈ ਕਿ ਸਾਰੇ ਸਾਡੇ ਸਾਥੀ ਉਹ ਇੱਥੇ ਕੰਮ ਕਰਨ ਲੱਗੇ। ਔਰ ਆ ਦਿਖਾ ਰਹੇ ਆ ਕਿ ਇੱਥੋਂ ਜਿਹੜਾ ਡਿੱਗਣ ਕਰਕੇ ਉਹ ਵੇਖੋ ਕਿ ਪਾਣੀ ਕਿੰਨੀ ਸਪੀਡ ਨਾਲ ਘੁੰਮ ਰਿਹਾ। ਔਰ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਸਾਰੇ ਜਾਣੇ Wara Kali Raun, ਕਿਉਂਕਿ ਰਾਤ ਦਾ ਸਮਾਂ ਹੈ, ਹੁਣ ਕਰੀਬ ਚਾਰ ਵੱਜ ਚੁੱਕੇ ਆ, ਪੌਣੇ ਚਾਰ ਵੱਜ ਚੁੱਕੇ ਆ, ਰਾਤ ਦਾ ਸਮਾਂ ਹੈ। ਔਰ ਜਦੋਂ ਵੀ ਜਿਵੇਂ ਵੀ ਤੁਸੀਂ ਵੀਡੀਓ ਦੇਖਦੇ ਹੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਔਰ ਇਹਦੇ ਨਾਲ ਨਾਲ ਜਿਹੜੇ ਜਿਹੜੇ ਵੀਰ ਵੀਡੀਓ ਨੂੰ ਦੇਖਦੇ ਨੇ, ਉਹ ਆਪਣੇ ਆਪਣੇ ਪਿੰਡਾਂ ਦੇ ਵਿੱਚੋਂ ਇੱਕ ਇੱਕ ਦੋ ਦੋ ਟਰਾਲੀਆਂ ਮਿੱਟੀ ਦੀਆਂ, ਜੇ ਖਾਲੀ ਗੱਟੇ ਆ ਨਾਲ ਲਿਓ, ਇੱਥੇ ਭਰ ਲਾਂਗੇ, ਤਾਂ ਕਿ ਸਵੇਰੇ ਸਾਡੇ ਕੋਲ ਆਰਮੀ ਦੇ ਜਵਾਨ ਨੇ ਔਰ ਇਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਸ ਬੰਨ ਨੂੰ ਜਿਹੜਾ ਬੰਨ੍ਹ ਸਕੀਏ। ਔਰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਹੁਣ ਕੱਲੀ ਇੱਥੇ ਇਸ ਵਕਤ ਜਿਹੜੀ ਆ ਉਹ ਫੌਜ ਦੇ ਜਵਾਨ ਨੇ, ਬਾਕੀ ਪ੍ਰਸ਼ਾਸਨ ਤਾਂ ਜਾ ਕੇ ਘਰਾਂ 'ਚ ਸੌਂ ਗਿਆ। ਔਰ ਮੈਂ ਤਾਂ ਇਹ ਗੱਲ ਕਹਿਣਾ ਕਿ ਜੇ ਜਵਾਨ ਸਾਡੇ ਤਾਇਨਾਤ ਨੇ ਬੰਨ ਦੇ ਉੱਤੇ, ਤੇ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਸਵੇਰੇ ਇਹਨਾਂ ਦੀ ਹੌਸਲਾ ਅਫਜ਼ਾਈ ਲਈ, ਕਿਉਂਕਿ ਕੈਪਟਨ ਸਾਹਿਬ ਨੇ ਬਹੁਤ ਵਧੀਆ ਗੱਲ ਕੀਤੀ, ਸੁਖਪ੍ਰੀਤ ਜੀ ਨੇ, ਇਹ ਕਹਿੰਦੇ ਇੱਥੋਂ ਦੀ ਮਿੱਟੀ ਇੱਥੇ ਪਾਇਆ ਕੰਮ ਨਹੀਂ ਚੱਲਣਾਗਾ, ਸਾਨੂੰ ਮਿੱਟੀ ਹਜ਼ਾਰਾਂ ਟਰਾਲੀਆਂ ਇੱਥੇ ਹੋਰ ਲਿਆਉਣੀ ਪਊਗੀ। ਔਰ ਤੁਸੀਂ ਦੇਖਦੇ ਹੋ ਕਿ ਇੱਥੇ ਪੰਤਾਲੀ ਫੁੱਟ ਦੀ ਨੋਚ ਸੀ, ਤੇ ਆਹ ਵੇਖੋ, ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਹੁਣ ਸਿਰਫ ਜਿੱਥੇ ਅਸੀਂ ਖੜੇ ਆ ਇੱਥੇ ਦੋ ਚਾਰ ਫੁੱਟ ਦਾ ਫਾਸਲਾ ਰਹਿ ਗਿਆ ਔਰ ਸਾਰਾ ਪਾਣੀ ਪਾਣੀ ਆ। ਔਰ ਜੇ ਇਹ ਜਵਾਨ ਨਾ ਆਉਂਦੇ ਤੇ ਹੋਰ ਨੂੰ ਹੋ ਸਕਦਾ ਹੈ ਕਿ ਬੰਨ ਟੁੱਟ ਜਾਂਦਾ ਤੇ ਪਾਣੀ ਮਖੂ ਤੱਕ ਪਹੁੰਚਦਾ, ਭਾਰੀ ਨੁਕਸਾਨ ਹੁੰਦਾ। ਔਰ ਇਹਨਾਂ ਨੇ ਨੁਕਸਾਨ ਤੋਂ ਬਚਾ ਲਿਆ। ਮੈਂ ਗੁਰੂ ਸਾਹਿਬ ਦਾ ਵੀ ਕੋਟਨ ਕੋਟ ਸ਼ੁਕਰਾਨਾ ਕਰਦਾ ਔਰ ਬੇਨਤੀ ਕਰਦਾ ਕਿ ਸਾਰਿਆਂ ਨੂੰ ਕਿ ਕੱਲ ਸਵੇਰੇ ਜਦੋਂ ਵੀ ਉੱਠਦੇ ਹੋ, ਉਦੋਂ ਆਪਦੇ ਪਿੰਡਾਂ 'ਚੋਂ ਦੋ ਦੋ ਟਰਾਲੀਆਂ ਮਿੱਟੀ ਦੀਆਂ ਲੈ ਕੇ, ਔਰ ਮੈਂ ਇੱਕ ਬੇਨਤੀ ਕਰਾਂਗਾ ਕਿ ਮੇਰਾ ਨੰਬਰ ਤੁਹਾਡੇ ਸਾਰਿਆਂ ਕੋਲ ਹੈਗਾ ਨੱਬੇ ਦੋ ਸੌ ਚੌਂਤੀ ਚਾਰ ਜ਼ੀਰੋ ਇੱਕ। ਜੇ ਕਿਸੇ ਪਿੰਡ ਆਪਣੇ ਕੋਲ ਮਿੱਟੀ ਹੈਗੀ ਆ, ਟਰਾਲੀਆਂ ਨਹੀਂ ਹੈਗੀਆਂ, ਅਸੀਂ ਟਰਾਲੀਆਂ ਭੇਜ ਦਿਆਂਗੇ। ਜੇ ਟਰਾਲੀਆਂ ਹੈਗੀਆਂ ਨੇ ਤੇ ਭਰਨ ਵਾਲੇ ਹੈ ਨਹੀਂਗੇ ਤੇ ਜੇਸੀਬੀ ਭੇਜ ਦਿਆਂਗੇ। ਪਰ ਕੱਲ ਜ਼ਰੂਰੀ ਜਿਹੜੀ ਇੱਥੇ ਮਿੱਟੀ ਚਾਹੀਦੀ ਹੈ ਤਾਂ ਕਿ ਇਹਨੂੰ ਜਿਹੜਾ ਬੰਨ ਨੂੰ ਬੰਨਿਆ ਜਾ ਸਕੇ। ਔਰ ਸਾਰਿਆਂ ਦਾ, ਇਹਨਾਂ ਨੌਜਵਾਨਾਂ ਦਾ, ਸਾਰੇ ਆਰਮੀ ਵਾਲੇ ਵੀਰਾਂ ਦਾ, ਸਾਰੇ ਫੌਜ ਦੇ ਜਿੰਨੇ ਵੀ ਸਾਥੀ, ਜਿਹੜੀਆਂ ਦੋਵੇਂ ਬਟਾਲੀਅਨਾਂ ਇੱਥੇ ਲੱਗੀਆਂ ਨੇ, ਇਹਨਾਂ ਨੂੰ ਮੈਂ ਦਿਲੋਂ ਸਲੂਟ ਕਰਦਾ ਕਿ ਅੱਜ ਇਹਨਾਂ ਦੀ ਬਦੌਲਤ ਬਹੁਤ ਵੱਡਾ।